ਲਓ ਜੀ ਦੋਸਤੋ, ਅੱਜ ਤੁਹਾਨੂੰ ਅਸੀਂ ਇੱਕ ਅਗਾਂਹ ਵਧੂ ਕਿਸਾਨ ਵੀਰ ਨਾਲ ਮਿਲਾ ਰਹੇ ਹਾਂ, ਕਿਉਂਕਿ ਖੇਤੀ ਤਾਂ ਅਸੀਂ ਸਾਰੇ ਹੀ ਕਰਦੇ ਹਾਂ ਤੇ ਬਾਈ ਜੀ ਇੱਕ ਵੱਖਰੇ ਤਰ੍ਹਾਂ ਦੀ ਖੇਤੀ ਕਰ ਰਹੇ ਨੇ ਸਾਡੇ ਘਰਾਂ ਦੇ ਸ਼ਿੰਗਾਰ ਲਈ ਤੇ ਸਾਡੀਆਂ ਕੋਠੀਆਂ ਦੇ ਸ਼ਿੰਗਾਰ ਲਈ ਤੇ ਸਾਡੇ ਪੈਲਸਾਂ ਦੇ ਸ਼ਿੰਗਾਰ ਲਈ ਇਹ ਖੇਤੀ ਕਰ ਰਹੇ ਨੇ। ਅਗਾਂਹ ਵਧੂ ਕਿਸਾਨ ਬਾਈ ਕੁਲਦੀਪ ਨੂੰ ਮਿਲਦੇ ਆਂ ਵੀ ਇਹ ਤੁਸੀਂ ਕਿਵੇਂ ਸੋਚਿਆ ਤੇ ਇਹ ਕਿੱਦਾਂ ਦੀ ਤੁਹਾਨੂੰ ਇਹ ਖੇਤੀ ਲੱਗੀ। ਤਾਂ ਮਿਲਦੇ ਆਂ ਬਾਈ ਕੁਲਦੀਪ ਨੂੰ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਬਾਈ ਜੀ, ਸਾਨੂੰ ਜੇ ਤੁਹਾਡੇ ਬਾਰੇ ਜਿਹੜੀ ਜਾਣਕਾਰੀ ਮਿਲੀ ਵੀ ਤੁਹਾਡੇ ਕੋਲ ਇਹ ਪਾਮ ਲੱਗਿਆ ਹੋਇਆ ਜੀ।
ਹਾਂਜੀ।
ਇੱਕ ਜਿਵੇਂ ਬੋਤਲ ਪਾਮ ਹੁੰਦਾ ਜੀ, ਟਰੀ ਪਾਮ ਕਹਿ ਦਿੰਦੇ ਆ, ਕੋਈ ਵੱਖਰੇ ਵੱਖਰੇ ਇਹਦੇ ਨਾਂ ਹੈ, ਹਨਾ?
ਹੂੰ ਹੂੰ ਹੂੰ, ਹਾਂਜੀ ਹਾਂਜੀ
ਤਾਂ ਸਾਡੇ ਘਰਾਂ ਦਾ ਤੇ ਸਾਡੀਆਂ ਕੋਠੀਆਂ ਦਾ ਇਹ ਸ਼ਿੰਗਾਰ ਖਾਸ ਕਰਕੇ ਕਿਹਾ ਜਾਂਦਾ ਹੈ ਨਾ।
ਹਾਂਜੀ।
ਘੱਟ ਜਗ੍ਹਾ ਦੇ ਵਿੱਚ ਵੱਧ ਮੁਨਾਫਾ। ਤਾਂ ਬਾਈ ਜੀ, ਤੁਸੀਂ ਇਹ ਸਾਡੇ ਇਸ ਪਿੰਡ ਦੇ ਵਿੱਚ ਤੇ ਜਾਂ ਇਹ ਕਿਵੇਂ ਸੋਚਿਆ ਵੀ ਇਹਦੀ ਖੇਤੀ ਹੋਣੀ ਚਾਹੀਦੀ ਹੈ?
ਹਾਂਜੀ ਬਾਈ ਜੀ, ਵਾਸ਼ਿੰਗਟੋਨੀਆ ਪਾਮ ਆ ਜੋ ਅਮਰੀਕਾ ਦਾ ਪੌਦਾ।
ਜੀ।
ਤੇ ਇੱਕ ਆਪਣਾ ਨਰਸਰੀ ਵਾਲੇ ਦੋਸਤ ਨੇ ਮੈਨੂੰ ਰਾਏ ਦਿੱਤੀ, ਲਈ ਤੁਸੀਂ ਬਾਈ ਜੀ ਇਹ ਪੌਦਾ ਲਗਾਓ ਤੇ ਥੋੜ੍ਹੇ ਸਮੇਂ ਦੇ ਵਿੱਚ ਵਧੀਆ ਮਤਲਬ ਇਹ ਗਰੋਥ ਕਰਦਾ ਬਹੁਤ ਜਲਦੀ।
ਹੂੰ ਹੂੰ ਠੀਕ ਹੈ,
ਹੁਣ ਤੁਸੀਂ ਇਹ ਵੇਖੋ ਤਾਂ ਇਹ ਲਗਭਗ 2 ਸਾਲ ਦਾ ਪੌਦਾ ਹੈ।
ਠੀਕ ਹੈ,
ਠੀਕ ਹੈ ਜੀ। ਔਰ ਇਹਦੇ ਵਿੱਚ 3 ਫੁੱਟ ਡੰਡੇ ਵਾਲਾ ਪੌਦਾ, 4 ਫੁੱਟ ਤੇ 5 ਫੁੱਟ ਡੰਡੇ ਵਾਲਾ ਪੌਦਾ ਵੀ ਹੋਇਆ ਪਿਆ।
ਠੀਕ ਹੈ,
ਹਾਂ, ਬਹੁਤ ਵਧੀਆ ਗਰੋਥ ਵਾਲਾ ਪੌਦਾ ਹੈ ਤੇ ਮਤਲਬ ਇਹ ਜਲਦੀ ਵਧਣ ਵਾਲੀ ਬਰੀਡ ਆ ਦੂਸਰੇ ਪਾਮਾਂ ਨਾਲੋਂ।
ਠੀਕ ਹੈ। ਇਹ ਜਿਵੇਂ ਮੰਨ ਲਓ ਅਗਲੇ ਨੇ ਆਪਦੇ ਜਿਵੇਂ ਕਿ ਸਿਆਣਪ ਦੀ ਗੱਲ ਜਿਵੇਂ ਕਹਿੰਦੇ ਹੁੰਦੇ ਨਾ ਵੀ ਬਹੁਤ ਵਧੀਆ ਪਰਿਵਾਰ ਰਹਿ ਰਿਹਾ, ਸਿਆਣਾ ਪਰਿਵਾਰ ਘਰ ਦੇ ਵਿੱਚ ਰਹਿ ਰਿਹਾ, ਤਾਂ ਜਾਣੀ ਜੇ ਆਪਦੇ ਘਰ ਦੇ ਗੇਟ ਦੇ ਵੀ ਦੋ ਲੱਗੇ ਹੋਣ, ਤੁਹਾਡਾ ਕਹਿਣ ਦਾ ਮਤਲਬ ਹੈ ਨਾ, ਤਾਂ ਵੀ ਉਹ ਪਰ ਸਾਡੇ ਘਰ ਦਾ ਸ਼ਿੰਗਾਰ ਤੇ ਸਾਡੀਆਂ ਕੋਠੀਆਂ, ਮਤਲਬ ਇਦਾਂ ਦੀ ਇਹ ਲਾਉਣੀ ਚਾਹੀਦੀ ਹੈ ਲੋਕਾਂ ਨੂੰ ਘਰਾਂ ਦੇ ਵਿੱਚ
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਬੜੇ ਬੜੇ ਬਹੁਤ ਅੱਜ ਕੱਲ੍ਹ ਜੀ ਲੋਕ ਵਾਤਾਵਰਨ ਪ੍ਰਤੀ ਬੜੇ ਜਾਗਰੂਕ ਹੋ ਗਏ ਨੇ ਤੇ ਹਰ ਇੱਕ ਚਾਹੁੰਦਾ ਲੈ ਵੀ ਸਾਡੇ ਘਰ ਦੇ ਵਿੱਚ, ਠੀਕ ਹੈ ਜੀ, ਸਾਡੇ ਬਾਹਰ ਦਰਮਿਆਨੇ ਦੇ ਵਿੱਚ ਪੌਦੇ ਲੱਗੇ ਹੋਣ, ਸੁੰਦਰਤਾ ਵੱਧਦੀ ਹੈ ਘਰ ਦੀ।
ਗ੍ਰੀਨਰੀ। ਮਤਲਬ
ਹਾਂਜੀ, ਬਹੁਤ ਬਹੁਤ ਵਧੀਆ ਜੀ।
ਇਹ ਅੱਜ ਬਿਲਕੁਲ ਤਿਆਰ ਨੇ ਜੀ? ਜੇ
ਹਾਂਜੀ, ਇਹ ਪੌਦਾ ਹੁਣ ਇਸ ਟਾਈਮ ਦੇ ਉੱਪਰ ਬਿਲਕੁਲ ਤਿਆਰ ਆ। ਇਸ ਤੋਂ ਬਾਅਦ ਜਦੋਂ ਮਰਜ਼ੀ ਇਸ ਨੂੰ ਆਪਾਂ ਲਗਾ ਸਕਦੇ ਹਾਂ। ਇਹਦਾ ਲਗਾਉਣ ਦਾ ਜਿਹੜਾ ਸਹੀ ਸਮਾਂ ਉਹ ਮਤਲਬ ਜਮਾਂ ਹੁਣ ਸਾਉਣ ਭਾਦੋਂ ਦੇ ਵਿੱਚ ਆਪਾਂ ਲਾ ਸਕਦੇ ਹਾਂ ਜੀ।
ਜਿਵੇਂ ਆਮ ਪੌਦੇ ਆਪਾਂ ਸਾਉਣ ਭਾਦੋ ਦੇ ਵਿੱਚ ਲਾਉਣੇ ਆ, ਵੀ ਹੁਣ ਇਹ ਪੌਦੇ ਆਪਾਂ ਲਗਾ ਸਕਦੇ ਹਾਂ।
ਸਾਉਣ ਭਾਦੋਂ ਦੇ ਵਿੱਚ ਆਪਾਂ ਇਹ ਹਾਂ, ਲਗਾ ਸਕਦੇ ਹਾਂ।
ਯਾਨੀ ਜਿਸ ਵੀ ਕਿਸੇ ਵੀਰ ਨੇ ਇਹ ਪੌਦਾ ਲੈਣਾ ਹੈ ਤਾਂ ਤੁਹਾਡੇ ਤੋਂ ਇਹ ਉਹ ਲੈ ਸਕਦੇ ਨੇ।
ਹਾਂਜੀ ਹਾਂਜੀ, ਲੈ ਸਕਦੇ ਨੇ।
ਇਹ ਕਿੰਨੀ ਜਗ੍ਹਾ 'ਚ ਤੇ ਕਿੰਨੇ ਪੌਦੇ ਲਗਾਏ ਹੋਏ ਨੇ ਤੁਹਾਡੇ ਕੋਲੇ ਜੀ?
ਇਹ ਆਪਣੇ ਕੋਲੇ ਜੀ ਲਗਭਗ 3 ਕਨਾਲਾਂ ਦੇ ਵਿੱਚ ਸਾਰੇ ਪੌਦੇ ਲੱਗੇ ਨੇ। 1.5 ਕਨਾਲ ਦਾ ਪਲਾਟ ਆ ਆਪਣਾ ਤਿਆਰ ਆ ਜੀ, ਔਰ 1.5 ਕਨਾਲ ਦਾ ਆਪਾਂ ਪਲਾਟ ਹੁਣ ਦੁਬਾਰਾ ਫਿਰ ਲਾਇਆ।
ਯਾਨੀ ਜਿਹੜੀ ਅੱਜ ਬਿਲਕੁਲ ਤਿਆਰ ਹੈਗੇ ਨੇ ਇਹ ਪੌਦੇ ਆਪਣੇ?
ਹਾਂਜੀ, ਇਹ 1.5 ਕਨਾਲ ਦੇ ਵਿੱਚ ਨੇ, 1.5 ਕਨਾਲ ਦੇ ਵਿੱਚ ਨੇ।
ਇਹ 1.5 ਕਨਾਲ ਦੇ ਵਿੱਚ ਲੱਗੇ ਹੋਏ ਨੇ। ਤੇ ਜਿਹੜੇ ਕਿ ਵੱਖਰੇ ਤਰ੍ਹਾਂ ਹੋਰ ਲਾਏ ਹੋਏ ਨੇ, ਨਹੀਂ ਇਹੀ ਬਰੀਡ ਕੁਆਲਿਟੀ ਲਾਈ ਹੈ ਸਾਰੀ ਜੀ?
ਹਾਂਜੀ ਹਾਂ, ਬਿਲਕੁਲ ਇਹੀ, ਹਾਂਜੀ ਹਾਂਜੀ, ਇਹੀ ਨਸਲ ਦੇ ਪੌਦੇ ਨੇ ਜੀ, ਕਿਉਂਕਿ ਦੂਸਰੇ ਜਿਹੜੇ ਪਾਮ ਆ ਉਹਨਾਂ ਦੀ ਗਰੋਥ ਉਨੀ ਜ਼ਿਆਦਾ ਨਹੀਂ ਹੈਗੀ ਜਿੰਨੀ ਇਸ ਦੀ ਆ।
ਨਹੀਂ, ਇਹਦਾ ਜਿਵੇਂ ਵੇਖੋ ਵੱਖਰੇ ਵੱਖਰੇ ਨਾਂ ਹੈ ਹਨਾ ਇਹ ਪਾਮ ਦੇ, ਤੇ ਇਹਦਾ ਨਾਮ ਰੀਅਲ ਵਿੱਚ ਮਤਲਬ ਕਿ ਕੀ ਨਾਂ?
ਹਾਂਜੀ ਹਾਂਜੀ, ਇਹ ਜੀ ਅਮਰੀਕਾ ਦੀ ਬਰੀਡ ਆ, ਵਾਸ਼ਿੰਗਟੋਨੀਆ, ਅਮਰੀਕਾ ਦੀ ਜਿਹੜੀ ਰਾਜਧਾਨੀ ਆ ਉਹਦੇ ਨਾਂ 'ਤੇ ਰੱਖਿਆ ਹੈ, ਵਾਸ਼ਿੰਗਟੋਨੀਆ ਪਾਮ ਆ, ਵਾਸ਼ਿੰਗਟੋਨੀਆ ਪਾਮ ਜੀ।
ਤੇ ਵਾਸ਼ਿੰਗਟੋਨੀਆ ਪਾਮ ਹੈ ਜੀ ਇਹ। ਜਿਵੇਂ ਉਹ ਜਿਹੜਾ ਉਹ ਇੱਕ ਬੋਤਲ ਪਾਮ ਉਹ ਉੱਪਰ ਨੂੰ ਜਾਂਦਾ ਹੈ, ਉਹਨੂੰ ਬੋਤਲ ਪਾਮ ਕਿਹਾ ਜਾਂਦਾ, ਇਹਨੂੰ ਵਾਸ਼ਿੰਗਟੋਨੀਆ ਪਾਮ ਕਿਹਾ ਜਾਂਦਾ।
ਹਾਂਜੀ, ਹਾਂ ਹਾਂ ਹਾਂ, ਵਾਸ਼ਿੰਗਟੋਨੀਆ ਪਾਮ।
ਠੀਕ, ਜੇਕਰ ਤੁਹਾਡੇ ਤੋਂ ਇਹ ਲੈਣੀ ਹੈ ਤਾਂ ਤੁਹਾਡਾ ਐਡਰੈਸ, ਮੋਬਾਈਲ ਨੰਬਰ, ਤਾਂ ਕੀ ਤੁਸੀਂ ਇਹਦਾ ਜੇ ਮਤਲਬ ਅਗਰ ਲੈ ਕੇ ਜਾਂਦਾ ਤੁਹਾਡੇ ਤੋਂ ਤਾਂ ਇਹਦਾ ਇਹ ਨਹੀਂ ਵੀ ਅਗਲਾ ਲੈ ਕੇ ਜਾ ਕੇ ਲਾਊਗਾ, ਤਾਂ ਇਹਦਾ ਚੱਲਣ ਦਾ ਵੀ ਇਹ ਜਾਣ ਸਾਰ ਆਪਦੇ ਘਰ ਵਿੱਚ ਕਿਸ ਤਰ੍ਹਾਂ ਲਾਉਣਾ ਅਗਲੇ ਨੂੰ, ਤਾਂ ਉਹਦੇ ਬਾਰੇ ਤੁਸੀਂ ਵੀ ਥੋੜ੍ਹੀ ਜਾਣਕਾਰੀ ਦੇ ਦਿਓ।
ਹਾਂਜੀ ਹਾਂਜੀ,
ਤਾਂ ਆਪਾਂ ਕਿੰਨਾ ਇਹਦਾ ਟੋਆ ਪੱਟ ਕੇ ਲਾਉਣਾ ਜੀ, ਕੀ ਇਹਦਾ?
ਇਹ ਜੀ ਬਹੁਤ ਜ਼ਿਆਦਾ ਸਖਤ ਨਸਲ ਦਾ ਪੌਦਾ, ਇਸ ਨੂੰ ਮਤਲਬ ਜੇ ਆਪਾਂ ਖੁੰਘ ਕੇ ਲੈ ਕੇ ਜਾਂਦੇ ਹਾਂ ਤਾਂ ਇਹਦਾ ਮਤਲਬ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈਗੀ, ਬਸ 2 ਫੁੱਟ ਦਾ ਟੋਆ ਪੱਟ ਕੇ ਇਹਦੇ ਵਿੱਚ ਆਪਾਂ ਨੂੰ ਲਾ ਸਕਦੇ ਹਾਂ, ਠੀਕ ਹੈ ਜੀ, ਔਰ ਇਸ ਤਰ੍ਹਾਂ ਹੀ ਲੱਗ ਜੇਗਾ। ਅਤੇ ਹੁਣ ਤੁਸੀਂ ਜਿਵੇਂ ਵੇਖ ਲਓ, ਇਹ ਪੌਦੇ ਦੀ ਬਿਲਕੁਲ ਕਟਿੰਗ ਕਰਕੇ ਬਿਲਕੁਲ ਤਿਆਰ ਆ ਜੀ, ਰੈਡੀ ਕੀਤਾ ਹੋਇਆ, ਫਿਨਿਸ਼ਿੰਗ ਵੇਖੋ ਇਹਦੀ।
ਇੱਕ ਇਹ ਹੈ ਵੇਖੋ ਜੀ, ਜਿਹੜੇ ਕਿਸਾਨ ਭਰਾ ਸਾਡੇ ਹੋਰ ਕਿਸਾਨ ਭਰਾਵਾਂ ਨੇ ਇਸ ਤਰ੍ਹਾਂ ਦੀ ਖੇਤੀ ਕਰਨੀ ਹੈ ਤਾਂ ਬਾਈ ਕੁਲਦੀਪ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜਿਸ ਕਿਸੇ ਵੀਰ ਨੇ ਇਹ ਪੌਦੇ ਲੈਣੇ ਨੇ ਆਪਦੇ ਘਰ, ਆਪਦੇ ਪੈਲਸ ਲਈ, ਕੋਠੀ ਦੇ ਸ਼ਿੰਗਾਰ ਲਈ ਲੈਣੇ ਨੇ, ਤਾਂ ਬਾਈ ਕੁਲਦੀਪ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਬਾਈ ਕੁਲਦੀਪ, ਤੁਹਾਡਾ ਸੰਪਰਕ ਨੰਬਰ ਤੇ ਤੁਹਾਡਾ ਐਡਰੈਸ ਜ਼ਰੂਰ ਸਾਡੇ ਕਿਸਾਨ ਭਰਾਵਾਂ ਨੂੰ ਦੱਸਿਆ ਜਾਵੇ, ਕਿਉਂਕਿ ਤੁਹਾਡੇ ਨਾਲ ਉਹ ਪੌਦੇ ਲੈਣ ਵਾਸਤੇ ਵੀ ਕੰਟੈਕਟ ਕਰਨ।
ਹਾਂਜੀ ਹਾਂਜੀ,
ਜੇ ਕਿਸੇ ਕਿਸਾਨ ਭਰਾ ਨੇ ਖੇਤੀ ਕਰਨੀ ਹੈ ਤਾਂ ਉਹ ਵੀ ਤੁਹਾਡੇ ਨਾਲ ਸੰਪਰਕ ਕਰ ਸਕਦਾ, ਕਿਉਂਕਿ ਸਾਡੇ ਕਿਸਾਨ ਭਰਾ ਜਿਵੇਂ ਕਿ ਗਾਂਹ ਵਧੂ ਕਿਸਾਨ ਦੇ ਤੌਰ 'ਤੇ ਤੁਹਾਨੂੰ ਜਾਣਿਆ ਜਾਂਦਾ ਹੈ। ਤਾਂ ਇਸ ਤਰ੍ਹਾਂ ਵੀ ਅਗਲੇ ਹੋਰ ਵੀ ਸਾਡੇ ਕਿਸਾਨ ਭਰਾ ਤੁਹਾਡੇ ਤੋਂ ਪ੍ਰੋਵਾਈਡ ਕਰਾ ਲੈਣ ਜਾਣਕਾਰੀ।
ਠੀਕ ਹੈ।
ਅਤੇ ਇਹ ਬੇਨਤੀ ਇਹ ਹੈ ਵੀ ਤੁਸੀਂ ਉਹਦਾ ਨੰਬਰ ਅਤੇ ਐਡਰੈਸ ਜ਼ਰੂਰ ਦੱਸੋ।
ਹਾਂਜੀ ਹਾਂਜੀ, ਮੇਰਾ ਜੀ ਮੋਬਾਇਲ ਨੰਬਰ 82899 50875, 82899 50875, ਪਿੰਡ ਗੋਬਿੰਦਪੁਰਾ ਜੀ, ਜ਼ਿਲ੍ਹਾ ਬਠਿੰਡਾ।
ਬਹੁਤ ਬਹੁਤ ਧੰਨਵਾਦ ਬਾਈ ਜੀ ਸਾਡੇ ਕਿਸਾਨ ਭਰਾਵਾਂ ਨੂੰ ਜਾਣਕਾਰੀ ਦੇਣ ਵਾਸਤੇ, ਅਤੇ ਸਾਡੇ ਇਸ ਚੈਨਲ ਦੇ ਜ਼ਰੀਏ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ, ਗਾਂਹ ਵਧੂ ਕਿਸਾਨਾਂ ਦੀਆਂ ਵੀਡੀਓ ਦੇਖਣ ਲਈ, ਪੁਰਾਤਨ ਚੀਜ਼ਾਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਕਿਸ ਤਰ੍ਹਾਂ ਲੱਗੀਆਂ। ਤਾਂ ਸਾਨੂੰ ਹੋਰ ਭਰਾਵਾਂ ਨੂੰ ਬੇਨਤੀ ਹੈ ਵੀ ਜਾਣਕਾਰੀ ਅਸੀਂ ਤੁਹਾਨੂੰ ਮੁਹੱਈਆ ਕਰਾਉਂਦੇ ਰਹੀਏ, ਅਤੇ ਸਾਨੂੰ ਵੀ ਤੁਸੀਂ ਕਮੈਂਟਾਂ ਰਾਹੀਂ ਦੱਸੋ ਵੀ ਸਾਡੇ ਦੇ ਵਿੱਚ ਅਸੀਂ ਕੀ ਇਹ ਤੋਂ ਬਾਅਦ ਕੀ ਕੀ ਕਰ ਸਕਦੇ ਹਾਂ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।